ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ।
Sardar Jassa Singh Ahluwalia ਜਿਹੜਾ ਉਹਨਾਂ ਦਾ ਪਿਛੋਕੜ ਹੈ, ਪੰਜਾਬ ਦੇ ਵਿੱਚ ਜਲੰਧਰ ਦੇ ਨੇੜੇ ਇੱਕ ਪਿੰਡ ਗੁਜਰਾ ਚੱਕ ਪੈਂਦਾ ਹੈ। ਇਸ ਨਗਰ ਦੇ ਵਿੱਚ ਸਰਦਾਰ ਸੈਨਾ ਸਿੰਘ ਰਹਿੰਦੇ ਸਨ। ਸੈਨਾ ਸਿੰਘ ਦਾ ਅੱਗੋਂ ਜਿਹੜਾ ਪੁੱਤਰ ਸੀ ਉਹ ਸਰਦਾਰ ਵਧਾਵਾ ਸਿੰਘ ਸੀ। ਇਹ ਦੋਨੇ ਪਿਓ ਪੁੱਤਰ ਬੜੇ ਸੂਰਮੇ ਸਨ, ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਗਰੀਬ ਨਵਾਜ਼ ਜੀ ਦੇ ਦਰਬਾਰ ਵਿੱਚ ਹਾਜ਼ਰ ਹੋ ਕੇ ਮਹਾਰਾਜ ਜੀ ਦੇ ਚਰਨ ਸੇਵਕ ਬਣ ਕੇ ਬੜੀ ਸੇਵਾ ਕੀਤੀ। ਗੁਰੂ ਸਾਹਿਬ ਦੀ ਫੌਜ ਵਿੱਚ ਸ਼ਾਮਲ ਮਹਾਰਾਜ ਜੀ ਦੇ ਚਰਨ ਸੇਵਕ ਬਣ।
ਸਰਦਾਰ ਸੈਨਾ ਸਿੰਘ ਦੇ ਚੜ੍ਹਾਈ ਕਰਨ ਤੋਂ ਬਾਅਦ ਉਹਨਾਂ ਦੇ ਪੁੱਤਰ ਵਧਾਵਾ ਸਿੰਘ ਉਹ ਸੇਵਾ ਕਰਦੇ ਰਹੇ।
ਸਰਦਾਰ ਇਹ ਵੀ ਬੜੇ ਦਲੇਰ ਸੂਰਮੇ ਸਨ ਔਰ ਦਲੇਰੀ ਵੀ ਇੰਨੀ ਜ਼ਿਆਦੀ ਸੀ ਇਹਨਾਂ ਦੇ ਅੰਦਰ। ਆਪਣੇ ਆਂਢ ਗੁਆਂਢ ਦਾ ਇਲਾਕਾ ਉਹਨਾਂ ਨੇ ਉਗਰਾ ਲਿਆ ਸੀ। ਇਥੋਂ ਤਾਈਂ ਕਿ ਜਾ ਕੇ ਲਾਹੌਰ ਦੇ ਵਿੱਚ ਵੀ ਜਾ ਵੜੇ। ਸਾਧ ਸੰਗਤ ਜੀ, ਲਾਹੌਰ ਦੇ ਵਿੱਚ ਪਹੁੰਚ ਕੇ ਉਥੇ ਤਾਈਂ ਉਹਨਾਂ ਨੇ ਮੋਰਚਾ ਮਾਰ ਲਿਆ ਤੇ ਉਦੋਂ ਲਾਹੌਰ ਦਾ ਜਿਹੜਾ ਨਵਾਬ ਸੀ ਉਹ ਦਿਲਾਵਰ ਖਾਂ ਹੁੰਦਾ ਸੀ। ਦਿਲਾਵਰ ਖਾਂ ਬੜਾ ਖੁਸ਼ ਹੋਇਆ ਤੇ ਉਹਨੇ ਆਪਣੀ ਫੌਜ ਵਿੱਚ ਸਰਦਾਰ ਇਹਨਾਂ ਨੂੰ ਭਰਤੀ ਕਰ ਲਿਆ, ਸਰਦਾਰ ਗੰਡਾ ਸਿੰਘ ਨੂੰ। ਇੱਕ ਵਾਰੀ ਕੋਈ ਮੁਲਤਾਨ ਦੀ ਮੁਹਿੰਮ ਪਈ ਜਿਹਦੇ ਵਿੱਚ ਦਿਲਾਵਰ ਖਾਂ ਦੀ ਹਾਰ ਹੁੰਦੀ ਸੀ। ਉਸ ਮੁਹਿੰਮ ਦੇ ਵਿੱਚ ਸਰਦਾਰ ਗੰਡਾ ਸਿੰਘ ਨੇ ਅੱਗੇ ਵੱਧ ਕੇ ਇਹੋ ਜਿਹੇ ਤਲਵਾਰ ਦੇ ਜੌਹਰ ਦਿਖਾਏ ਕਿ ਹਾਰੀ ਹੋਈ ਮੁਹਿੰਮ ਵੀ ਇਹ ਜਿੱਤ ਗਏ। ਜਿਹਦੇ ਤੋਂ ਖੁਸ਼ ਹੋ ਕਰਕੇ ਦਿਲਾਵਰ ਖਾਂ ਨੇ 5 ਪਿੰਡ ਇਹਨਾਂ ਨੂੰ ਦਿੱਤੇ, ਉਹਦਾ ਜ਼ਿਮੀਂਦਾਰਾ ਇਹਨਾਂ ਨੂੰ ਦਿੱਤਾ, ਜਿਵੇਂ ਆਲੂ ਪਿੰਡ ਸੀ, ਹੱਲੋ ਪਿੰਡ ਸੀ, ਚੱਕ ਪਿੰਡ ਆਦਿਕ ਸੀ। ਤੇ ਜਿਹੜਾ ਆਲੋ ਪਿੰਡ ਸੀ ਉਸ ਪਿੰਡ ਦੇ ਵਿੱਚ ਇਹਨਾਂ ਨੇ ਆਪਣਾ ਵਾਸਾ ਕੀਤਾ। ਜਿਹੜੇ ਸਰਦਾਰ ਸਾਧੂ ਸਿੰਘ ਸਨ ਉਹ ਅੱਗੋਂ ਸਰਦਾਰ ਗੰਡਾ ਸਿੰਘ ਦੇ ਪੁੱਤਰ ਸਨ। ਇਹ ਬਚਪਨ ਵਿੱਚ ਨਾਨਕੇ ਰਹਿੰਦੇ ਸਨ ਤੇ ਉੱਥੋਂ ਫਿਰ ਜਦੋਂ ਵੱਡੇ ਹੋਏ ਤੇ ਆਲੋ ਪਿੰਡ ਦੇ ਵਿੱਚ ਆ ਗਏ।
ਇੱਥੇ ਸਾਧ ਸੰਗਤ ਜੀ, ਇਹਨਾਂ ਦਾ ਜਿਹੜਾ ਵਿਆਹ ਸੀ ਉਹ ਕਲਾਲ ਪਰਿਵਾਰ ਦੇ ਵਿੱਚ ਹੋਇਆ ਸੀ। ਕਲਾਲ ਪਰਿਵਾਰ ਵਿੱਚ ਵਿਆਹ ਹੋਣ ਕਰਕੇ ਆਹਲੂਵਾਲੀਏ ਕਲਾਲ ਇਹਨਾਂ ਦੀ ਅੱਲ ਪੈ ਗਏ, ਕਿਉਂਕਿ ਅੱਗੋਂ ਜਿਹੜੇ ਸਾਧੂ ਸਿੰਘ ਸਨ ਉਹਨਾਂ ਦੇ ਜਿਹੜਾ ਭਾਈ ਦੇਵਾ ਸਿੰਘ ਸੀ, ਮਹਾਰਾਜ ਦਸਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਇਆ ਤੇ ਸਰਦਾਰ ਦੇਵਾ ਸਿੰਘ ਨੇ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਦੇ ਪਾਸੋਂ ਖੰਡੇ ਬਾਟੇ ਦੀ ਪੌਲ ਪ੍ਰਾਪਤ ਕੀਤੀ। ਆਪਣਾ ਜਿਹੜਾ ਜੀਵਨ ਮਹਾਰਾਜ ਦੀ ਸੇਵਾ ਦੇ ਵਿੱਚ ਉਹਨਾਂ ਨੇ ਬਤੀਤ ਕੀਤਾ। ਤੇ ਸਰਦਾਰ ਦੇਵਾ ਸਿੰਘ ਜਿਹੜੇ, ਉਹਨਾਂ ਦੇ ਫਿਰ ਅੱਗੋਂ ਜਿਹੜੇ ਪੁੱਤਰ ਸਨ, ਉਹਨਾਂ ਦੇ ਪੁੱਤਰ ਸਨ ਸਰਦਾਰ ਬਦਰ ਸਿੰਘ ਜੀ। ਕਿਉਂਕਿ ਜਦੋਂ ਭਾਈ ਸਾਧੂ ਸਿੰਘ ਆਲੋ ਪਿੰਡ ਦੇ ਵਿੱਚ ਆ ਕੇ ਵਸਣ ਲੱਗੇ ਤੇ ਉਹਨਾਂ ਦੀ ਆਹਲੂਵਾਲੀਆ ਪੈ ਗਈ, ਕਿਉਂਕਿ ਆਹਲੂਵਾਲੀਆ ਨਗਰ ਆਹਲੂ ਨਗਰ ਸੀ, ਆਲੋ ਨਗਰ ਤੋਂ ਆਹਲੂਵਾਲੀਆ ਇਹਨਾਂ ਦੀ ਅੱਲ ਪੈ ਗਈ। ਤੇ ਅੱਗੋਂ ਪਰਿਵਾਰ ਦੇ ਵਿਆਹ ਜਿਹੜੇ ਸਨ ਉਹ ਕਲਾਲ ਪਰਿਵਾਰਾਂ ਵਿੱਚ ਹੋਣ ਕਰਕੇ ਇਹਨਾਂ ਨੂੰ ਫਿਰ ਆਹਲੂਵਾਲੀਆ ਕਲਾਲ ਕਹਿਣ ਲੱਗ ਪਏ। ਸਰਦਾਰ ਜੱਸਾ ਸਿੰਘ, ਉਹਨਾਂ ਦਾ ਪਹਿਲਾ ਨਾਮ ਜੱਸਾ ਸਿੰਘ ਕਲਾਲ ਵੀ ਵੱਜਦਾ ਹੈ ਇਸੇ ਕਰਕੇ। ਜਿਹੜੇ ਸਰਦਾਰ ਬਦਰ ਸਿੰਘ ਸਨ, ਉਹ ਸਭ ਤੋਂ ਛੋਟੇ ਪੁੱਤਰ ਸਨ ਸਰਦਾਰ ਦੇਵਾ ਸਿੰਘ ਦੇ। ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਦੇ ਉਹਨਾਂ ਦੇ ਦਰਸ਼ਨ ਦੀਦਾਰ ਕੀਤੇ, ਖੰਡੇ ਬਾਟੇ ਦੀ ਪੌਲ ਛਕੀ, ਬਾਣੀ ਪੜਨ ਵਾਲੇ, ਸੇਵਾ ਸਿਮਰਨ ਵਾਲੇ ਸਨ। ਇਹਨਾਂ ਦਾ ਜਿਹੜਾ ਵਿਆਹ ਸਰਦਾਰ ਬਦਰ ਸਿੰਘ ਦਾ ਹਾਲੋ ਪਿੰਡ ਦੇ ਰਹਿਣ ਵਾਲੇ ਸਰਦਾਰ ਬਾਘ ਸਿੰਘ ਗੁਰਸਿੱਖ ਹੋਏ ਨੇ। ਉਹਨਾਂ ਦੀ ਆਪਣੀ ਤਾਂ ਕੋਈ ਸੰਤਾਨ ਨਹੀਂ ਸੀ ਤੇ ਉਹਨਾਂ ਦੀ ਜਿਹੜੀ ਭੈਣ ਹੈ ਉਹਨਾਂ ਦੇ ਨਾਲ ਫਿਰ ਸਰਦਾਰ ਬਦਰ ਸਿੰਘ ਦਾ ਵਿਆਹ ਹੋਇਆ। ਸਰਦਾਰ ਬਦਰ ਸਿੰਘ ਜਿਹੜੇ ਸਨ, ਸਾਧ ਸੰਗਤ ਜੀ, ਉਹਨਾਂ ਨੇ ਜਦੋਂ ਬਦਰ ਸਿੰਘ ਦੇ ਨਾਲ ਆਪਣੀ ਭੈਣ ਦਾ ਵਿਆਹ ਕੀਤਾ, ਹੁਣ ਉਹ ਬੀਬੀ ਵੀ ਜਿਹੜੀ ਬੜੀ ਬਾਣੀ ਪੜਨ ਵਾਲੀ, ਸੇਵਾ ਸਾਧਨਾ ਵਾਲੀ ਸੀ, ਉਹਨਾਂ ਦੇ ਘਰ ਦੇ ਵਿੱਚ ਕੋਈ ਸੰਤਾਨ ਨਹੀਂ ਸੀ। ਸਰਦਾਰ ਬਦਰ ਸਿੰਘ ਜੀ ਕਾਫੀ ਸਮਾਂ ਘਰ ਵਿੱਚ ਸੰਤਾਨ ਨਾ ਹੋਈ। ਇਹ ਫਿਰ ਮਹਾਰਾਜ ਕਲਗੀਧਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਗਏ, ਜਾ ਕੇ ਅਰਦਾਸ ਕੀਤੀ, ਮਹਾਰਾਜ ਜੀ ਸਾਡੇ ਘਰ ਵਿੱਚ ਸੰਤਾਨ ਕੋਈ ਨਹੀਂ।
ਕਲਗੀਧਰ ਜੀ ਨੇ ਫਿਰ ਬਦਰ ਸਿੰਘ ਨੂੰ ਵਰ ਦਿੱਤਾ ਸੀ, ਤੇਰੇ ਘਰ ਦੇ ਵਿੱਚ ਪੁੱਤਰ ਪੈਦਾ ਹੋਵੇਗਾ ਜਿਹੜਾ ਯੋਧਾ ਹੋਵੇਗਾ ਤੇ ਗੁਰੂ ਕਾ ਸਿੱਖ, ਗੁਰੂ ਕਾ ਲਾਲ ਹੋਵੇਗਾ। ਦਸਵੇਂ ਪਾਤਸ਼ਾਹ ਦੇ ਇਹ ਕਹੇ ਹੋਏ ਜਿਹੜੇ ਬਚਨ ਸਨ ਇਹ ਸਫਲੇ ਹੋਏ, ਪਰ ਕਲਗੀਧਰ ਮਹਾਰਾਜ ਜੀ ਜੋਤੀ ਜੋਤ ਸਮਾ ਗਏ। ਉਸ ਤੋਂ ਬਾਅਦ ਘਰ ਵਿੱਚ ਤੰਗੀ ਵੀ ਬੜੀ ਰਹੀ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਦੇ ਸਮੇਂ ਬੜਾ ਝੱਖੜ ਝੁਲਿਆ, ਸ਼ਹਾਦਤਾਂ ਹੋਈਆਂ ਸਿੰਘਾਂ ਦੀਆਂ, ਸਿੰਘਾਂ ਉੱਪਰ ਬੜੀ ਸਖਤੀ ਹੋਈ। ਤੇ ਸਾਧ ਸੰਗਤ 1718 ਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਉਹਨਾਂ ਦਾ ਜਨਮ ਹੋਇਆ। ਜਿਹੜਾ ਸੰਮਤ ਹੈ ਉਹ 1775 ਹੈ ਤੇ ਈਸਵੀ ਜਿਹੜੀ ਈਸਵੀ ਸਨ 1718 ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਬੜੇ ਭਾਉ ਦੇ ਨਾਲ ਸਰਦਾਰ ਬਦਰ ਸਿੰਘ ਤੇ ਉਹਨਾਂ ਦੀ ਸੁਪਤਨੀ ਨੇ ਆਪਣੇ ਪੁੱਤਰ ਦੀ ਪਾਲਣਾ ਕੀਤੀ। ਸਾਧ ਸੰਗਤ ਜੀ, ਮਾਤਾ ਦਾ ਆਪਣਾ ਜਿਹੜਾ ਜੀਵਨ ਸੀ ਉਹ ਸਿੱਖੀ ਸਾਂਚੇ ਵਿੱਚ ਢਲਿਆ ਹੋਇਆ ਸੀ। ਉਹਨਾਂ ਨੇ ਆਪਣੇ ਪੁੱਤਰ ਦਾ ਵੀ ਜਿਹੜਾ ਜੀਵਨ ਹੈ ਉਹ ਸਿੱਖੀ ਢਾਂਚੇ ਦੇ ਵਿੱਚ ਹੀ ਢਾਲਿਆ। ਆਪ ਬਾਣੀ ਬਾਣੇ ਨਾਲ ਜੁੜੇ ਸਨ, ਪੁੱਤਰ ਨੂੰ ਵੀ ਬਾਣੀ ਬਾਣੇ ਨਾਲ ਜੋੜਿਆ। ਛੋਟੀ ਉਮਰ ਦੇ ਵਿੱਚ ਸਰਦਾਰ jassa singh ahluwalia ਸਤਿਗੁਰਾਂ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਕੀਰਤਨ ਕਰਨ ਲੱਗ ਪਏ। ਯਾਰ ਕੀਰਤਨ ਵੀ ਬੜਾ ਸੁੰਦਰ ਕਰਦੇ ਸਨ, ਜਿਨ੍ਹਾਂ ਨੂੰ ਸੁਣ ਕੇ ਕਹਿੰਦੇ ਰੂਹ ਖੁਸ਼ ਹੋ ਜਾਂਦੀ ਸੀ। ਪਰ ਪਰਮੇਸ਼ਰ ਦੇ ਹੁਕਮ ਦਾ ਅਜਿਹਾ ਵਰਤਾਰਾ ਵਰਤਿਆ, 1779 ਦੇ ਵਿੱਚ ਸਰਦਾਰ ਬਦਰ ਸਿੰਘ ਆਪਣਾ ਸਰੀਰ ਤਿਆਗ ਗਏ। ਸਾਧ ਸੰਗਤ, ਉਹਨਾਂ ਦੇ ਸਰੀਰ ਤਿਆਗਣ ਤੋਂ ਬਾਅਦ ਉਹਨਾਂ ਦੀ ਸੁਪਤਨੀ ਨੇ ਪਰਮੇਸ਼ਰ ਦਾ ਭਾਣਾ ਸੱਚ ਕਰਕੇ ਮੰਨਿਆ ਤੇ ਸਰਦਾਰ ਜੱਸਾ ਸਿੰਘ ਦੀ ਬੜੇ ਪਿਆਰ ਦੇ ਨਾਲ ਉਹਨਾਂ ਨੇ ਪ੍ਰਤਪਾਲਣਾ ਕੀਤੀ। ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਮਾਤਾ ਸੁੰਦਰੀ ਜੀ ਉਹ ਦਿੱਲੀ ਵਿਖੇ ਰੁਕੇ ਸਨ ਤੇ ਸੰਗਤਾਂ ਅਕਸਰ ਮਾਤਾ ਸੁੰਦਰੀ ਜੀ ਦੇ ਦਰਸ਼ਨ ਕਰਨ ਵਾਸਤੇ ਦਿੱਲੀ ਵਿਖੇ ਜਾਂਦੀਆਂ ਸਨ। ਤੇ ਮਾਤਾ ਜੀ ਨੇ ਵਿਚਾਰਿਆ ਚੱਲ ਕੇ ਮਾਤਾ ਸੁੰਦਰੀ ਜੀ ਦੇ ਦਰਸ਼ਨ ਕਰੀਏ। ਜਦੋਂ ਸੰਗਤ ਦਿੱਲੀ ਨੂੰ ਗਈ, ਸਰਦਾਰ ਜੱਸਾ ਸਿੰਘ ਨੂੰ ਆਪਣੇ ਨਾਲ ਲੈ ਕਰਕੇ ਉਹਨਾਂ ਦੀ ਜਿਹੜੀ ਮਾਤਾ ਹੈ ਸਾਧ ਸੰਗਤ ਜੀ ਉਹ ਦਿੱਲੀ ਵਿਖੇ ਜਾ ਪਹੁੰਚੇ। ਜਾ ਕੇ ਮਾਤਾ ਜੀ ਨੂੰ ਨਮਸਕਾਰ ਕੀਤੀ। ਸਰਦਾਰ ਜੱਸਾ ਸਿੰਘ ਉਹਨਾਂ ਦੀ ਨੁਹਾਰ ਬੜੀ ਸੁੰਦਰ ਸੀ, ਵੇਖ ਕੇ ਮਾਤਾ ਜੀ ਬੜੇ ਖੁਸ਼ ਹੋਏ। ਤੇ ਉੱਥੇ ਜੱਸਾ ਸਿੰਘ ਨੇ ਫਿਰ ਮਾਤਾ ਜੀ ਨੂੰ ਬਾਣੀ ਦਾ ਕੀਰਤਨ ਸੁਣਾਇਆ। ਕੀਰਤਨ ਸੁਣ ਕੇ ਮਾਤਾ ਜੀ ਬੜੇ ਖੁਸ਼ ਪ੍ਰਸੰਨ ਹੋਏ। ਉਹਨਾਂ ਨੇ ਜੱਸਾ ਸਿੰਘ ਨੂੰ ਫਿਰ ਆਪਣੇ ਕੋਲ ਟਿਕਾ ਲਿਆ, ਆਪਣੇ ਕੋਲ ਰੱਖ ਲਿਆ।
ਤੇ ਸਾਧ ਸੰਗਤ ਜੀ, ਗੁਰਮੁਖ ਵਿੱਦਿਆ, ਗੁਰਮੁਖੀ ਵਿੱਦਿਆ, ਬਾਣੀ ਦੀ ਸੰਥਿਆ, ਇਹ ਸਾਰੀ ਜਿਹੜੀ ਸੇਵਾ ਉੱਥੇ ਨਿਭਾਈ ਗਈ। ਇੱਥੋਂ ਤਾਈਂ ਕਿ ਸਰਦਾਰ ਜੱਸਾ ਸਿੰਘ ਨੂੰ ਫਾਰਸੀ ਵੀ ਪੜ੍ਹਾਈ ਗਈ। ਮਾਨੋ ਵੀ ਜੈਸੇ ਮਾਤਾ ਜੀ ਦਾ ਪੁਤਰੈਲ ਪੁੱਤਰ ਸੀ। ਪੁਤਰੈਲ ਪੁੱਤਰ ਦਾ ਭਾਵ ਵੀ ਪਾਲਿਆ ਹੋਇਆ ਪੁੱਤਰ, ਧਰਮ ਦਾ ਪੁੱਤਰ। ਸਰਦਾਰ ਬਾਘ ਸਿੰਘ ਦਿੱਲੀ ਪਹੁੰਚੇ, ਮਾਤਾ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਾਤਾ ਜੀ ਕਿਰਪਾ ਕਰੋ, ਆਪ ਜੀ ਆਗਿਆ ਦਿਓ, ਮੈਂ ਆਪਣੇ ਭਾਣਜੇ ਨੂੰ ਪੰਜਾਬ ਲੈ ਜਾਵਾਂ। ਕਾਰਨ ਇਹ ਸੀ ਵੀ ਬਾਘ ਸਿੰਘ ਜੀ ਦੇ ਪਾਸ ਕੋਈ ਸੰਤਾਨ ਨਹੀਂ ਸੀ ਤੇ ਉਹਨਾਂ ਦਾ ਭਾਣਜਾ ਹੀ ਉਹਨਾਂ ਦਾ ਆਸਰਾ ਸੀ, ਤੇ ਕਹਿੰਦੇ ਵੀ ਮੈਨੂੰ ਹੁਕਮ ਕਰੋ ਵੀ ਮੈਂ ਲੈ ਜਾਵਾਂ। ਮਾਤਾ ਜੀ ਕਹਿੰਦੇ ਨਹੀਂ, ਅਜੇ ਇਹਨਾਂ ਨੂੰ ਇੱਥੇ ਹੀ ਰਹਿਣ ਦੇ। ਸਰਦਾਰ ਬਾਘ ਸਿੰਘ ਨੇ ਕਈ ਵਾਰੀ ਜਾ ਕੇ ਮਾਤਾ ਜੀ ਨੂੰ ਬੇਨਤੀ ਕੀਤੀ ਤੇ ਹਰ ਵਾਰੀ ਮਾਤਾ ਜੀ ਨੇ ਕਹਿਣਾ ਵੀ ਅਜੇ ਰੁਕ ਜਾ। ਆਖਰਕਾਰ ਸਾਧ ਸੰਗਤ ਜੀ, ਕਰੀਬਨ 7 ਸਾਲ ਦਾ ਸਮਾਂ ਜਿਹੜਾ ਉਹ ਬਤੀਤ ਕੀਤਾ ਤੇ ਫਿਰ ਬਾਘ ਸਿੰਘ ਜਿਹੜੇ ਗਏ ਦਿੱਲੀ, ਮਾਤਾ ਜੀ ਨੂੰ ਬਾਰ-ਬਾਰ ਬੇਨਤੀਆਂ ਕਰਕੇ ਉਹਨਾਂ ਨੇ ਫਿਰ ਸਰਦਾਰ ਜੱਸਾ ਸਿੰਘ ਜੀ ਨੂੰ ਪੰਜਾਬ ਲਿਆਉਣ ਦੀ ਤਿਆਰੀ ਕੀਤੀ। ਕਈ ਇਤਿਹਾਸਕਾਰਾਂ ਨੇ ਇਹ ਵੀ ਬਚਨ ਲਿਖਿਆ ਵੀ ਮਾਤਾ ਜੀ ਨੇ ਆਪ ਭੇਜਿਆ ਸੀ ਤਾਂ ਕਿ ਸ਼ਸਤਰ ਵਿੱਦਿਆ, ਘੋੜਸਵਾਰੀ ਆਦਿਕ ਸਿੱਖ ਕੇ ਇਹ ਪੰਥ ਦੀ ਸੇਵਾ ਕਰਨ। ਮਾਤਾ ਜੀ ਨੇ ਚੱਲਣ ਵੇਲੇ ਇੱਕ ਤਲਵਾਰ, ਇੱਕ ਗੁਰਜ, ਇੱਕ ਢਾਲ ਆਦਿਕ ਸ਼ਸਤਰ, ਇੱਕ ਜਿਹੜੀਆਂ ਚੋਭਾਂ ਹੁੰਦੀਆਂ ਨੇ, ਜਦੋਂ ਦਰਬਾਰ ਸਾਹਿਬ ਅੰਮ੍ਰਿਤ ਵੇਲੇ ਪਾਲਕੀ ਜਾਂਦੀ ਤੇ ਮੂਹਰੇ ਚੋਭਾਂ ਹੁੰਦੀਆਂ ਨੇ, ਉਹ ਚੋਭਾਂ ਦਿੱਤੀਆਂ। ਨਾਲੇ ਬਚਨ ਕੀਤਾ ਧੰਨ ਮਾਤਾ ਸੁੰਦਰੀ ਜੀ। ਆਖਣ ਲੱਗਾ ਪੁੱਤ, ਮਾਤਾ ਜੀ ਕਹਿਣ ਲੱਗੇ, ਪੁੱਤਰ ਤੇਰੇ ਤੇ ਤੇਰੀ ਸੰਤਾਨ ਦੇ ਅੱਗੇ ਚੋਭਾਂ ਵਾਲੇ ਤੁਰਿਆ ਕਰਨਗੇ। ਇਹਦਾ ਭਾਵ ਵੀ ਤੂੰ ਪਾਤਸ਼ਾਹ ਬਣੇਗਾ, ਬਾਦਸ਼ਾਹ ਬਣੇਗਾ। ਮਾਤਾ ਸੁੰਦਰੀ ਜੀ ਦੇ ਕਹੇ ਹੋਏ ਬਚਨ ਸਫਲ ਹੋਏ। ਸਰਦਾਰ ਜੱਸਾ ਸਿੰਘ ਜੀ ਆਪਣੇ ਮਾਮਾ ਸਰਦਾਰ ਬਾਘ ਸਿੰਘ ਦੇ ਨਾਲ ਪੰਜਾਬ ਆ ਗਏ। ਉਦੋਂ ਇਹ ਗੁੱਜਰਾਂਵਾਲਾ ਜਿਹੜਾ ਗੁੱਜਰਾਂ ਚੱਕ ਜਿਹੜਾ ਪਿੰਡ ਸੀ, ਉਹਨੂੰ ਛੱਡ ਕੇ ਜਲੰਧਰ ਆ ਗਏ ਸਨ ਤੇ ਜਲੰਧਰ ਆ ਕੇ ਕੁਝ ਸਮਾਂ ਬਤੀਤ ਕੀਤਾ ਤੇ ਕਰਤਾਰਪੁਰ ਸਾਹਿਬ ਦੀ ਜੂਹ ਦੇ ਵਿੱਚ ਸਰਦਾਰ ਨਵਾਬ ਕਪੂਰ ਸਿੰਘ ਉਤਰੇ ਹੋਏ ਸਨ ਤੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਜੱਸਾ ਸਿੰਘ ਨੂੰ ਨਾਲ ਲੈ ਕੇ ਬਾਘ ਸਿੰਘ ਉੱਥੇ ਜਾ ਪਹੁੰਚੇ। ਤੇ ਉੱਥੇ ਜਾ ਕੇ ਸਵੇਰੇ ਆਸਾ ਦੀ ਵਾਰ ਦਾ ਜਦੋਂ ਕੀਰਤਨ ਕੀਤਾ ਨਾ ਜੱਸਾ ਸਿੰਘ ਜੀ ਨੇ, ਤੇ ਨਵਾਬ ਕਪੂਰ ਸਿੰਘ ਇੰਨੇ ਖੁਸ਼ ਹੋਏ, ਪ੍ਰਸੰਨ ਹੋਏ, ਉਹਨਾਂ ਨੇ ਸਰਦਾਰ ਬਾਘ ਸਿੰਘ ਨੂੰ ਕਿਹਾ ਵੀ ਆਹ ਬੱਚਾ ਸਾਨੂੰ ਦੇ ਦਿਓ।
ਹੁਣ ਪੰਥ ਦਾ ਹੁਕਮ ਤੇ ਜਰਨੈਲ ਦਾ ਹੁਕਮ, ਉਹਨਾਂ ਦਾ ਬਚਨ ਕੌਣ ਮੋੜ ਸਕਦਾ ਸੀ? ਸਰਦਾਰ ਨਵਾਬ ਕਪੂਰ ਸਿੰਘ, ਉਹਨਾਂ ਦਾ ਜੀਵਨ ਪੜ੍ਹੀਏ ਤੇ ਉਹ ਪੂਰਨ ਗੁਰਸਿੱਖ ਸਨ। ਬਾਣੀ ਦੇ ਸਿਧਾਂਤ ਆਸ਼ੇ ਦੇ ਮੁਤਾਬਕ ਆਪਣਾ ਜੀਵਨ ਬਸਰ ਕਰਨ ਵਾਲੇ, ਉਹਨਾਂ ਦਾ ਬਚਨ ਕੋਈ ਵੀ ਪੰਥ ਵਿੱਚ ਨਾ ਮੋੜਦਾ। ਜਦੋਂ ਨਵਾਬੀ ਮਿਲੀ ਤੇ ਨਵਾਬ ਕਪੂਰ ਸਿੰਘ ਨੇ ਕਿਹਾ ਸੀ ਵੀ ਘੋੜਿਆਂ ਦੀ ਸੇਵਾ ਨਹੀਂ ਖੋਹਣੀ ਮੇਰੇ ਕੋਲੋਂ, ਤੇ ਸੇਵਾ ਕਰਦੇ ਰਹੋ ਪੰਥ ਦੀ। ਸਾਧ ਸੰਗਤ ਜੀ, ਜਦੋਂ ਉਹਨਾਂ ਨੇ ਕਿਹਾ ਤੇ ਸਰਦਾਰ ਬਾਘ ਸਿੰਘ ਨੇ ਕਿਹਾ ਵੀ ਆਹੀ ਇੱਕ ਪੁੱਤਰ ਸੀ ਤੁਹਾਡੀ ਝੋਲੀ ਪਾਇਆ, ਝੱਟ ਪੰਥ ਨੇ ਜੈਕਾਰੇ ਗਜਾ ਦਿੱਤੇ। ਫਿਰ ਉਹਨਾਂ ਨੇ ਬਾਕੀ ਜਿਹੜਾ ਮੁੱਢਲਾ ਆਪਣਾ ਜੀਵਨ ਹੈ ਉਹ ਨਵਾਬ ਕਪੂਰ ਸਿੰਘ ਦੀ ਛਤਰ ਛਾਇਆ ਹੇਠ ਹੀ ਬਤੀਤ ਕੀਤਾ। ਨਵਾਬ ਕਪੂਰ ਸਿੰਘ ਬੁੱਢਾ ਦਲ ਦੇ ਜਥੇਦਾਰ ਸਨ। ਦੋ ਦਲ ਸਨ ਉਦੋਂ, ਇੱਕ ਬੁੱਢਾ ਦਲ ਤੇ ਇੱਕ ਤਰਨਾ ਦਲ। ਬੁੱਢਾ ਦਲ ਜਿਹੜਾ ਉਹਦੇ ਮੁਖੀ ਜਿਹੜੇ ਪਹਿਲਾਂ ਸਰਦਾਰ ਦਰਬਾਰਾ ਸਿੰਘ ਜੀ ਸਨ, ਉਸ ਤੋਂ ਬਾਅਦ ਸਰਦਾਰ ਨਵਾਬ ਕਪੂਰ ਸਿੰਘ ਜੀ, ਤੇ ਜਿਹੜਾ ਤਰਨਾ ਦਲ ਸੀ ਉਹਦੇ ਮੁਖੀ ਸਨ ਬਾਬਾ ਦੀਪ ਸਿੰਘ ਸਾਹਿਬ ਜੀ। ਤਰਨਾ ਦਲ ਦਾ ਭਾਵ ਹੀ ਨੌਜਵਾਨ ਸਿੰਘ, ਉਹਦੇ ਵਿੱਚ ਨੌਜਵਾਨ ਸਿੰਘ ਹੁੰਦੇ ਸਨ, ਤੇ ਬੁੱਢਾ ਦਲ ਉਹਦੇ ਵਿੱਚ ਬਜ਼ੁਰਗ ਸਿੰਘ ਹੁੰਦੇ ਸਨ। ਧਰਮ ਸਥਾਨਾਂ ਦੀ ਸੇਵਾ ਕਰਨੀ, ਜੰਗ ਆਦਿਕ ਲੜਨੇ, ਤੇ ਤਰਨਾ ਦਲ ਦਾ ਤਾਂ ਕਾਰਜ ਹੀ ਇਹ ਸੀ ਵੀ ਜੰਗ ਯੁੱਧ ਕਰਨੇ, ਉਹਦੇ ਵਿੱਚ ਨੌਜਵਾਨ ਹੁੰਦੇ ਸਨ। ਅਗਾਂਹ ਫਿਰ ਜਾ ਕੇ ਨਵਾਬ ਕਪੂਰ ਸਿੰਘ ਜੀ ਨੇ ਇਹਨਾਂ ਦਲਾਂ ਦੇ ਵਿੱਚੋਂ ਫਿਰ ਅੱਗੋਂ ਪੰਜ ਮਿਸਲਾਂ ਕੱਢੀਆਂ ਸਨ। ਜਿਹੜੀ ਵੱਡੀ ਮਿਸਲ ਸੀ ਉਹ ਸੀ ਸ਼ਹੀਦਾਂ ਦੀ ਪਹਿਲੀ ਮਿਸਲ, ਸ਼ਹੀਦਾਂ ਦੀ ਮਿਸਲ ਤਰਨਾ ਦਲ। ਇਹਦੇ ਮੁਖੀ ਜਿਹੜੇ ਬਾਬਾ ਦੀਪ ਸਿੰਘ ਜੀ ਸਨ। ਸ੍ਰੀ ਅਕਾਲ ਤਖਤ ਸਾਹਿਬ ਵਿਖੇ ਉਹਨਾਂ ਨੇ ਪੰਜ ਮਿਸਲਾਂ ਸਾਜ ਕੇ ਉਹਨਾਂ ਨੂੰ ਨਗਾਰੇ ਤੇ ਨਿਸ਼ਾਨ ਦਿੱਤੇ। ਬਾਕੀ ਮਿਸਲਾਂ ਬਾਅਦ ਵਿੱਚ ਬਣੀਆਂ ਸਨ। ਹੌਲੀ ਹੌਲੀ ਮਿਸਲਾਂ ਬਣਦੀਆਂ ਗਈਆਂ, ਜਿਵੇਂ ਭੰਗੀਆਂ ਦੀ ਮਿਸਲ ਬਣੀ, ਰਾਮਗੜੀਆਂ ਦੀ ਮਿਸਲ ਬਣੀ। ਇਹ ਮਿਸਲਾਂ ਚਲਦੀਆਂ ਚਲਦੀਆਂ 11, ਫਿਰ ਫੂਲਕਿਆਂ ਦੀ ਮਿਸਲ ਬਣ ਗਈ, ਫਿਰ ਇਸ ਤਰ੍ਹਾਂ 12 ਮਿਸਲਾਂ ਬਣ ਗਈਆਂ। ਜਿਹੜੀਆਂ ਮੁੱਢਲੀਆਂ ਮਿਸਲਾਂ ਉਹ ਪੰਜ ਮਿਸਲਾਂ ਸਨ ਜਿਹੜੀਆਂ। ਸਾਧ ਸੰਗਤ ਜੀ, ਨਵਾਬ ਕਪੂਰ ਸਿੰਘ ਦੀ ਸੇਵਾ ਦੇ ਵਿੱਚ ਉਹਨਾਂ ਨੇ ਆਪਣਾ ਸਮਾਂ ਬਤੀਤ ਕੀਤਾ, ਘੋੜਸਵਾਰੀ ਸਿੱਖੀ, ਸ਼ਸਤਰ ਵਿੱਦਿਆ ਵਿੱਚ ਨਿਪੁੰਨ ਹੋਏ। ਉਹਨਾਂ ਦੀ ਜਿਹੜੀ ਰਹਿਤ ਬਹਿਤ ਸੀ ਨਾ, ਉਹ ਨਵਾਬ ਕਪੂਰ ਸਿੰਘ ਨੂੰ ਬੜੀ ਚੰਗੀ ਲੱਗੀ, ਕਿਉਂਕਿ ਮੁੱਢਲਾ ਜੀਵਨ ਜੇ ਵੇਖੀਏ, ਬਚਪਨ ਵੀ ਪਹਿਲਾਂ ਪਿਤਾ ਜੀ ਦੇ ਕੋਲ ਰਹੇ, ਉਹਨਾਂ ਦੇ ਜਾਣ ਤੋਂ ਬਾਅਦ ਮਾਤਾ ਦੇ ਕੋਲ ਰਹੇ, ਆਪਣਾ ਜੀਵਨ ਉਹਨਾਂ ਨੇ ਗੁਰਸਿੱਖੀ ਦੇ ਸਾਂਚੇ ਵਿੱਚ ਢਾਲਿਆ। ਫਿਰ ਮਾਤਾ ਸੁੰਦਰੀ ਜੀ ਦੇ ਕੋਲ 7 ਸਾਲ ਉਹਨਾਂ ਨੇ ਬਤੀਤ ਕੀਤੇ, ਤੇ ਉਹਨਾਂ ਦੀ ਰਹਿਤ ਬਹਿਤ ਜਿਹੜੀ ਉਹ ਸਰਦਾਰ ਕਪੂਰ ਸਿੰਘ ਨੂੰ ਬੜੀ ਚੰਗੀ ਲੱਗੀ।
ਤੇ ਇੱਕ ਦਿਨ ਮੀਂਹ ਪੈਂਦਾ ਪਿਆ ਸੀ। ਸਰਦਾਰ ਕਪੂਰ ਸਿੰਘ ਨੇ ਆਵਾਜ਼ ਮਾਰੀ, ਪਹਿਰੇ ਤੇ ਕਿਹੜਾ ਹੈ? ਕਹਿੰਦੇ ਜੀ ਜੱਸਾ ਸਿੰਘ। ਆਵਾਜ਼ ਆਈ। ਥੋੜੀ ਦੇਰ ਬਾਅਦ ਫੇਰ ਆਵਾਜ਼ ਮਾਰੀ, ਪਹਿਰੇ ਤੇ ਕੌਣ ਹੈ? ਕਹਿੰਦੇ ਜੀ ਜੱਸਾ ਸਿੰਘ। ਹੁਣ ਇੰਨੀ ਹਨੇਰੀ, ਮੀਂਹ, ਬਿਜਲੀ ਕੜਕ ਰਹੀ ਹੈ ਤੇ ਪਹਿਰੇ ਤੇ ਕੌਣ ਖੜੇ? ਫੇਰ ਆਵਾਜ਼ ਮਾਰੀ, ਬਾਹਰ ਕੌਣ ਹੈ ਪਹਿਰੇ ਤੇ? ਕਹਿੰਦੇ ਜੀ ਜੱਸਾ ਸਿੰਘ। ਜਿੰਨੀ ਵਾਰੀ ਸਰਦਾਰ ਕਪੂਰ ਸਿੰਘ ਆਵਾਜ਼ ਮਾਰਿਆ ਕਰਨ ਤੇ ਆਵਾਜ਼ ਆਇਆ ਕਰੇ ਜੀ ਜੱਸਾ ਸਿੰਘ। ਤੇ ਸੁਣ ਕੇ ਨਵਾਬ ਕਪੂਰ ਸਿੰਘ ਜੀ ਕਹਿੰਦੇ, ਭੁਜੰਗੀਆ ਨਿਹਾਲ ਨਿਹਾਲ। ਸਵੇਰ ਹੋਈ, ਦਰਬਾਰ ਲੱਗਿਆ ਤੇ ਸੱਦ ਕੇ ਕਹਿਣ ਲੱਗੇ, ਇਹੋ ਜਿਹੇ ਭੁਜੰਗੀ ਹੋਣੇ ਚਾਹੀਦੇ, ਇਹੋ ਜਿਹੇ ਜਥੇਦਾਰ ਹੋਣੇ ਚਾਹੀਦੇ ਨੇ। ਉਹਨਾਂ ਨੇ ਆਪਣਾ ਕਾਰਗੁਜ਼ਾਰ ਫਿਰ ਉਹਨਾਂ ਨੂੰ ਬਣਾਇਆ। ਕਹਿੰਦੇ ਹਰ ਵਕਤ ਸਾਏ ਦੇ ਵਾਂਗੂ ਨਾਲ ਹੀ ਰਹਿੰਦੇ ਸਨ ਕਪੂਰ ਸਿੰਘ ਜੀ ਦੇ। ਦਿੱਲੀ ਰਹਿਣ ਕਰਕੇ ਥੋੜਾ ਜਿਹਾ ਬੋਲਣ ਦਾ ਢੰਗ ਜਿਹੜਾ ਹਿੰਦੁਸਤਾਨੀ ਸੀ, ਜਿਵੇਂ ਹਮਕੋ ਤੁਮਕੋ ਹਿੰਦੀ ਦੇ ਵਿੱਚ ਬੋਲਣਾ। ਤੇ ਇਹਨਾਂ ਦੀ ਸੇਵਾ ਲਾ ਦਿੱਤੀ ਨਵਾਬ ਕਪੂਰ ਸਿੰਘ ਜੀ ਨੇ ਘੋੜਿਆਂ ਨੂੰ ਦਾਣਾ ਵੰਡਣ ਦੀ। ਦਾਣਾ ਵੰਡਿਆ ਕਰਦੇ ਸਨ। ਤੇ ਜਿਹੜੇ ਸਿੰਘ ਹੁਣ ਪੁਰਾਣੇ ਖੁੰਡ, ਉਹ ਕਿੱਥੇ ਟਿਕਣ ਦਿੰਦੇ? ਭਾਵੇਂ ਦਿਮਾਗੀ ਤੌਰ ਤੇ ਬੜੇ ਚੁਸਤ ਤੇ ਬੜੇ ਤੇਜ਼ ਸਨ ਸਰਦਾਰ ਜੱਸਾ ਸਿੰਘ, ਪਰ ਪੁਰਾਣੇ ਸਿੰਘ ਕਿਸੇ ਦਾ ਪੈਰ ਨਾ ਲੱਗਣ ਦਿੰਦੇ। ਪਰ ਉਹ ਥੋੜੇ ਮਖੌਲੀਏ ਸੁਭਾਅ ਦੇ ਸਨ। ਮਖੌਲ ਦੇ ਵਿੱਚ ਉਹਨਾਂ ਨੇ ਨਾਮ ਹਮਕੀ ਤੁਮਕੀ ਪਾ ਦਿੱਤਾ ਸਰਦਾਰ ਜੱਸਾ ਸਿੰਘ ਦਾ। ਜੱਸਾ ਸਿੰਘ ਨਾ ਕਹਿਣਾ, ਉਹਨਾਂ ਨੇ ਹਮਕੀ ਤੁਮਕੀ ਕਹਿ ਕੇ ਚੜਾਈ ਜਾਣਾ, ਮਖੌਲ ਕਰੀ ਜਾਣਾ। ਕਈ ਵਾਰੀ ਸਿੰਘਾਂ ਨਾਲ ਬੋਲਚਾਲ ਵੀ ਹੋ ਜਾਣਾ, ਦਾਣਾ ਵੰਡਣ ਵੇਲੇ ਲੜ ਵੀ ਪੈਣਾ ਉਹਨਾਂ ਨੇ। ਇੱਕ ਦਿਨ ਗੁੱਸੇ ਹੋ ਗਏ ਤੇ ਗੁੱਸੇ ਹੋ ਕੇ ਨਵਾਬ ਜੀ ਦੇ ਕੋਲ ਆ ਗਏ। ਹਮ ਤੇ ਦਾਨਾ ਬਾਂਟਤ ਨਾਹੇ, ਮੇਰੇ ਕੋਲੋਂ ਨਹੀਂ ਦਾਣਾ ਵੰਡਿਆ ਜਾਂਦਾ। ਕਹਿੰਦੇ ਕੀ ਹੋਇਆ? ਅੱਖਾਂ ਭਰ ਲਈਆਂ, ਨੇਤਰਾਂ ਵਿੱਚ ਪਾਣੀ ਆ ਗਿਆ। ਕਹਿੰਦੇ ਜੀ ਸਿੰਘ ਲੜਦੇ ਰਹਿੰਦੇ ਨੇ, ਹਮ ਕੀ ਤੁਮ ਕੀ ਕਹਿ ਕਹਿ ਕੇ ਚੜਾਉਂਦੇ ਨੇ। ਨਵਾਬ ਕਪੂਰ ਸਿੰਘ ਜੀ ਕਹਿਣ ਲੱਗੇ, ਜੱਸਾ ਸਿਆਂ, ਇਹ ਉਹੀ ਪੰਥ ਹੈ, ਇਹ ਪੰਥ ਗਰੀਬ ਨਵਾਜ ਹੈ। ਮੈਂ ਘੋੜਿਆਂ ਦੀ ਲਿੱਦ ਚੁੱਕ ਕੇ ਤੇ ਉਹਨਾਂ ਦੀ ਸੇਵਾ ਕਰਦਾ ਸੀ ਤੇ ਵੇਖ ਮੈਨੂੰ ਨਵਾਬ ਬਣਾ ਦਿੱਤਾ, ਤੈਨੂੰ ਤਾਂ ਇਹ ਪਾਤਸ਼ਾਹ ਬਣਾ ਦੇਣਗੇ। ਸਮਾਂ ਆਵੇਗਾ ਤੂੰ ਪਾਤਸ਼ਾਹ ਬਣੇਗਾ। ਇਹ ਬਚਨ ਨਵਾਬ ਕਪੂਰ ਸਿੰਘ ਨੇ ਕਹਿ ਦਿੱਤਾ ਤੇ ਉਹ ਗੁਰਮੁਖ ਬਾਣੀ ਪੜਨ ਵਾਲੇ ਯੋਧੇ ਸੂਰਬੀਰ, ਉਹਨਾਂ ਦਾ ਬਚਨ ਕਿੱਥੇ ਖਾਲੀ ਜਾਂਦਾ ਸੀ। ਕਿਹਾ ਵੀ ਇਹਨਾਂ ਸਿੰਘਾਂ ਦਾ ਗੁੱਸਾ ਨਾ ਕਰਿਆ ਕਰ, ਇਹ ਬੜੇ ਪਿਆਰ ਵਾਲੇ ਨੇ, ਜਦੋਂ ਦਇਆ ਵਿੱਚ ਆਉਂਦੇ ਪਾਤਸ਼ਾਹੀਆਂ ਦੇ ਦਿੰਦੇ ਨੇ। ਤੇ ਸਮਾਂ ਆਇਆ ਵੀ ਜਦੋਂ ਲਾਹੌਰ ਤੇ ਕਬਜ਼ਾ ਕੀਤਾ ਨਾ ਸਰਦਾਰ jassa singh ahluwalia ਨੇ, ਤੇ ਸਾਧ ਸੰਗਤ ਜੀ ਉਦੋਂ ਫਿਰ ਪੰਥ ਨੇ ਇਹਨਾਂ ਨੂੰ ਪਾਤਸ਼ਾਹ ਆਖਿਆ।
ਸਰਦਾਰ ਨਵਾਬ ਕਪੂਰ ਸਿੰਘ ਦੇ ਸਰੀਰ ਤਿਆਗਣ ਤੋਂ ਬਾਅਦ ਉਹਨਾਂ ਦੇ ਗੋਲੀ ਵੱਜੀ ਸੀ, ਉਹ ਗੋਲੀ ਦਾ ਜ਼ਖਮ ਹੌਲੀ ਹੌਲੀ ਵੱਧਦਾ ਗਿਆ ਤੇ ਜਦੋਂ ਸਰੀਰ ਤਿਆਗਿਆ ਤੇ ਫਿਰ ਬੁੱਢਾ ਦਲ ਜਿਹੜਾ ਉਹਦੇ ਜਿਹੜੇ ਮੁਖੀ ਸਨ, ਨਵਾਬ ਕਪੂਰ ਸਿੰਘ ਜੀ ਤੋਂ ਬਾਅਦ ਸਰਦਾਰ jassa singh ahluwalia ਬਣੇ। ਕਿਉਂਕਿ ਜਿਹੜਾ ਉਸ ਵਕਤ ਸਾਧ ਸੰਗਤ ਜੀ ਬੁੱਢਾ ਦਲ ਦਾ ਮੁਖੀ ਹੁੰਦਾ ਸੀ, ਉਹੀ ਪੰਥ ਦਾ ਜਥੇਦਾਰ ਹੁੰਦਾ ਸੀਗਾ, ਕਿਉਂਕਿ ਜਿਹੜਾ ਮੁੱਖ ਦਲ ਉਹ ਬੁੱਢਾ ਦਲ ਹੀ ਹੁੰਦਾ ਸੀਗਾ। ਅੱਜ ਤਾਈਂ ਜਿੰਨੇ ਵੀ ਜਥੇਦਾਰ ਹੋਏ ਸ੍ਰੀ ਅਕਾਲ ਤਖਤ ਸਾਹਿਬ ਦੇ ਤੇ ਬੁੱਢਾ ਦਲ ਦੇ, ਜਿਹੜਾ ਬੁੱਢੇ ਦਲ ਦਾ ਜਥੇਦਾਰ ਹੈ ਉਹੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀਗਾ, ਕੋਈ ਵੱਖਰਾ ਜਥੇਦਾਰ ਨਹੀਂ ਸੀ ਹੁੰਦਾ। ਤੇ ਸਾਰਾ ਪੰਥ ਜਿਹੜਾ ਉਹਨਾਂ ਦੀ ਰਹਿਨਮਾਈ ਅੱਗੇ, ਉਹਨਾਂ ਦੀ ਅਗਵਾਈ ਦੇ ਵਿੱਚ ਚੱਲਿਆ ਕਰਦਾ ਸੀ। ਤਾਂ ਸਰਦਾਰ jassa singh ahluwalia ਨੇ ਫਿਰ ਵਾਗਡੋਰ ਸੰਭਾਲੀ। ਜਦੋਂ ਜੱਸਾ ਸਿੰਘ ਜੀ ਦਾ ਜਨਮ ਹੋਇਆ, ਇਹਨਾਂ ਦੇ ਜਨਮ ਦੇ ਵਕਤ ਜਿਵੇਂ ਹਰੀ ਸਿੰਘ ਭੰਗੀ, ਸਰਦਾਰ ਚੜ੍ਹਤ ਸਿੰਘ, ਕਨ੍ਹਈਆ ਮਿਸਲ ਦੇ ਮੁਖੀ, ਇਹ ਜਿੰਨੇ ਵੀ ਮੁਖੀ ਇਹਨਾਂ ਦੇ ਸਮਕਾਲੀ ਇੱਕੋ ਸਮੇਂ ਦੇ ਵਿੱਚ ਹੀ ਪੈਦਾ ਹੋਏ ਸਨ, ਜਿਨ੍ਹਾਂ ਨੇ ਅੱਗੇ ਜਾ ਕੇ ਮਿਸਲਾਂ ਦੀ ਵਾਗਡੋਰ ਸੰਭਾਲੀ। ਔਰ ਜਿੰਨਾ ਵੀ ਪੰਥ ਦੇ ਉੱਪਰ ਭਾਰੀ ਸਮਾਂ ਆਇਆ, ਉਸ ਸਮੇਂ ਦੇ ਵਿੱਚ ਇਹਨਾਂ ਸਾਰੀਆਂ ਮਿਸਲਾਂ ਦੇ ਜਥੇਦਾਰਾਂ ਨੇ ਅੱਗੇ ਵੱਧ ਕੇ ਪੰਥ ਦੀ ਅਗਵਾਈ ਕਰਦਿਆਂ ਸੇਵਾ ਕੀਤੀ। ਆਪਾਂ ਛੋਟਾ ਘੱਲੂਘਾਰਾ ਪਰਸੋਂ ਸੁਣਿਆ ਸੀ, ਉਹਦੇ ਵਿੱਚ ਵੀ ਸਰਦਾਰ ਜੱਸਾ ਸਿੰਘ ਸਭ ਤੋਂ ਮੋਢੀ ਸਨ। ਇਸ ਤੋਂ ਬਾਅਦ ਫਿਰ 1762 ਦੇ ਵਿੱਚ ਵੱਡਾ ਘੱਲੂਘਾਰਾ ਹੋਇਆ। ਵੱਡੇ ਘੱਲੂਘਾਰੇ ਦੇ ਵਿੱਚ ਸਾਰੀ ਅਗਵਾਈ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਨੇ ਕੀਤੀ ਸੀ। ਕਈ ਘੰਟੇ ਜੰਗ ਲੜਦਿਆਂ ਉਹਨਾਂ ਦਾ ਘੋੜਾ ਥੱਕ ਗਿਆ, ਜ਼ਖਮੀ ਵੀ ਹੋ ਗਿਆ, ਆਪਣੇ ਸਰੀਰ ਤੇ ਵੀ ਬੜੇ ਭਾਰੀ ਫੱਟ ਲੱਗੇ ਉਹਨਾਂ ਦੇ। ਉਹਨਾਂ ਦਾ ਨਾਲ ਜਿਹੜਾ ਅੰਗ ਰੱਖਿਅਕ ਸੀ ਉਹ ਕਹਿਣ ਲੱਗਾ, ਜੀ ਤੁਹਾਡਾ ਘੋੜਾ ਥੱਕ ਗਿਆ, ਇਸ ਤੋਂ ਜ਼ਿਆਦਾ ਹੋਰ ਇਹ ਤੁਰੇਗਾ ਨਹੀਂ, ਤੇ ਤੁਸੀਂ ਇਹ ਘੋੜਾ ਲੈ ਕੇ ਇੱਥੋਂ ਚਲੇ ਜਾਓ, ਜੇ ਕਿਤੇ ਇੱਕ ਅੱਧਾ ਜ਼ਖਮ ਲੱਗ ਗਿਆ ਨਾ ਇਹਨੂੰ, ਇਹਨੇ ਤੁਰਨਾ ਨਹੀਂ ਫਿਰ ਜੰਗ ਦੇ ਵਿੱਚ। ਇਹ ਗੱਲ ਸੁਣ ਕੇ ਸਰਦਾਰ jassa singh ahluwalia ਕਹਿਣ ਲੱਗੇ, ਮਿਲੈ ਸਿੰਘ ਕਰੈ ਸਭ ਠੱਠਾ, ਘੋੜਾ ਨਠਾਏ ਜੱਸਾ ਸਿੰਘ ਨੱਠਾ। ਕਹਿਣ ਲੱਗੇ, ਜਦੋਂ ਸਿੰਘ ਮਿਲਣਗੇ ਮੈਂ ਸਿੰਘਾਂ ਦੀ ਸ਼ੋਭਤ ਜਾ ਕੇ ਬੈਠਾਂਗਾ ਤੇ ਸਿੰਘ ਮੈਨੂੰ ਹਾਸਾ ਠੱਠਾ ਕਰਨਗੇ ਵੀ ਉਂਝ ਤਾਂ ਕੌਮ ਦਾ ਜਥੇਦਾਰ ਹੈ ਤੇ ਜਦੋਂ ਲੋੜ ਸੀ ਤੇ ਘੋੜਾ ਨਠਾ ਕੇ ਭੱਜ ਗਿਆ ਜੰਗ ਵਿੱਚੋਂ। ਆ ਵੇਖੋ, ਇਦਾਂ ਦੇ ਸਿੰਘ ਹੁੰਦੇ ਸਨ, ਉਹਨਾਂ ਦਾ ਇਖਲਾਕ, ਉਹਨਾਂ ਦਾ ਜੀਵਨ ਵੇਖੋ ਕਿੱਡਾ ਮਹਾਨ ਹੁੰਦਾ ਸੀ।
ਜਦੋਂ ਜੰਗ ਹੋ ਰਿਹਾ ਸੀ ਨਾ, ਤੇ ਸਰਦਾਰ ਜੱਸਾ ਸਿੰਘ ਕਹਿਣ ਲੱਗੇ ਵੀ ਕਿਉਂ ਨਾ ਅਬਦਾਲੀ ਨੂੰ ਹੀ ਜਾ ਟੱਕਰੀਏ ਆਪਾਂ। ਕਹਿੰਦੇ ਅਬਦਾਲੀ ਨੂੰ ਜਾ ਟੱਕਰੇ। ਪਹਿਲਾ ਹੱਲਾ ਹੋਇਆ ਅਬਦਾਲੀ ਕੋਲ, ਉਹ ਨਿਫਲ ਚਲਾ ਗਿਆ ਵੀ ਉਹਦੇ ਕੋਲ ਪਹੁੰਚੀਏ ਤੇ ਆਹਮਣੇ ਸਾਹਮਣੇ ਲੜਾਈ ਹੋਵੇ ਤੇ ਜੰਗ ਫਤਿਹ ਹੋ ਜਾਏ, ਪਤਾ ਲੱਗ ਜਾਏ ਕੌਣ ਹਾਰਿਆ ਕੌਣ ਜਿੱਤਿਆ। ਫਿਰ ਦੂਜੀ ਵਾਰੀ ਉਹ ਵੀ ਨਿਫਲ ਹੋ ਗਿਆ। ਫਿਰ ਤੀਜੀ ਵਾਰੀ ਜਦੋਂ ਅਬਦਾਲੀ ਦੇ ਸਾਹਮਣੇ ਗਏ ਨਾ, ਤੇ ਸਰਦਾਰ jassa singh ahluwalia ਨੇ ਲਲਕਾਰਿਆ, ਉਹ ਅਬਦਾਲੀ ਕਿਉਂ ਐਵੇਂ ਬਿਨਾਂ ਗੱਲ ਤੋਂ ਫੌਜਾਂ ਮਰਾਉਣਾ ਹੈ? ਆ ਸਾਹਮਣੇ ਆ, ਮੇਰੇ ਨਾਲ ਜੰਗ ਕਰ, ਆਹਮਣੇ ਸਾਹਮਣੇ ਹੋ ਕੇ ਜੰਗ ਕਰਾਂਗੇ ਤੇ ਫਿਰ ਫੈਸਲਾ ਹੋ ਜਾਏਗਾ। ਕਹਿੰਦੇ ਅਬਦਾਲੀ ਡਰਦਾ ਮਾਰਾ ਉੱਥੋਂ ਭੱਜ ਗਿਆ, ਲੁਕ ਗਿਆ ਫੌਜਾਂ ਦੇ ਪਿੱਛੇ, ਜੱਸਾ ਸਿੰਘ ਜੀ ਦੇ ਸਾਹਮਣੇ ਨਹੀਂ ਆਇਆ। ਇੰਨਾ ਭੈ ਸੀ, ਜਿਹਦੇ ਪਾਸ ਲੱਖਾਂ ਦੀ ਤਾਦਾਦ ਵਿੱਚ ਫੌਜ ਹੈ, ਉਹ ਸਰਦਾਰ ਜੱਸਾ ਸਿੰਘ ਤੋਂ ਡਰ ਕੇ ਲੁਕ ਗਿਆ ਫੌਜ ਦੇ ਪਿੱਛੇ, ਸਾਹਮਣੇ ਨਹੀਂ ਆਇਆ। ਸਾਧ ਸੰਗਤ ਜੀ, ਇਸ ਤੋਂ ਬਾਅਦ ਅਬਦਾਲੀ ਨੇ ਜਦੋਂ ਇਹ ਵੱਡਾ ਘੱਲੂਘਾਰਾ ਹੋਇਆ ਤੇ ਨਾਲ ਹੀ ਸਿੰਘਾਂ ਨੂੰ ਚਿੱਠੀ ਲਿਖ ਦਿੱਤੀ। ਵੇਖੋ, ਮਰਹੱਟਿਆਂ ਨੇ ਚਿੱਠੀ ਲਿਖੀ ਸੀ ਅਬਦਾਲੀ ਨੂੰ ਤੇ ਅਬਦਾਲੀ ਮੰਨਿਆ ਨਹੀਂ ਸੀ। ਉਹਨਾਂ ਨੇ ਕਿਹਾ ਸੀ ਵੀ ਸੰਧੀ ਕਰ ਲੈ ਸਾਡੇ ਨਾਲ। ਪਰ ਵੇਖੋ, ਵੱਡੇ ਘੱਲੂਘਾਰੇ ਵਿੱਚ ਇੰਨਾ ਨੁਕਸਾਨ ਹੋਣ ਦੇ ਬਾਵਜੂਦ ਅਬਦਾਲੀ ਸਿੰਘਾਂ ਨੂੰ ਚਿੱਠੀ ਲਿਖਦਾ ਹੈ, ਕਿਉਂਕਿ ਜਦੋਂ ਵੀ ਇਹ ਹਮਲਾ ਕਰਦਾ ਸੀ, ਇਹਦੇ ਰਾਹ ਵਿੱਚ ਸਭ ਤੋਂ ਵੱਡਾ ਰੋੜਾ ਸਿੰਘ ਸਨ। ਇਹ ਜਿੰਨਾ ਵੀ ਮਾਲ ਲੁੱਟਦਾ, ਇੱਥੋਂ ਲੜਕੀਆਂ ਲੈ ਕੇ ਜਾਂਦਾ ਤੇ ਸਿੰਘ ਸਤਲੁਜ ਪਾਰ ਨਾ ਕਰਨ ਦਿੰਦੇ ਤੇ ਇੱਥੇ ਆ ਕੇ ਸਾਰਾ ਕੁਝ ਲੁੱਟ ਕੇ ਤੇ ਲੜਕੀਆਂ ਨੂੰ ਛਡਾ ਕੇ ਘਰੋਂ ਘਰੀ ਪਹੁੰਚਾ ਕੇ ਆਉਂਦੇ। ਕਹਿੰਦੇ ਉਨੀ ਦੇਰ ਤੱਕ ਪ੍ਰਸ਼ਾਦਾ ਨਹੀਂ ਸਨ ਛਕਦੇ ਜਿੰਨੀ ਦੇਰ ਤੱਕ ਉਹ ਲੜਕੀਆਂ ਨਹੀਂ ਸੀ ਛਡਾ ਲੈਂਦੇ, ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਸੀਗਾ। ਤੇ ਸਾਰੀ ਉਮਰ ਅਬਦਾਲੀ ਟੱਕਰਾਂ ਮਾਰਦਾ ਮਰ ਗਿਆ, ਪਰ ਸਿੰਘ ਜਿਹੜੇ ਨੇ ਉਹਦੇ ਤੋਂ ਕਾਬੂ ਨਹੀਂ ਆਏ। ਹਾਰ ਕੇ ਚਿੱਠੀ ਲਿਖੀ, ਕਹਿੰਦਾ ਇਸ ਤਰ੍ਹਾਂ ਕਰੋ ਵੀ ਤੁਸੀਂ ਮੈਨੂੰ ਜਵਾਰ ਦੇ ਦਿਆ ਕਰੋ, ਚਾਵਲ ਦੇ ਦਿਆ ਕਰੋ ਤੇ ਮੈਨੂੰ ਤੁਸੀਂ ਆਪਣਾ ਬਾਦਸ਼ਾਹ ਮੰਨ ਲਓ ਤੇ ਅਮਨ ਦੇ ਨਾਲ ਰਹੋ, ਸ਼ਾਂਤੀ ਨਾਲ ਰਹੋ, ਮੈਂ ਤੁਹਾਨੂੰ ਕੁਝ ਨਹੀਂ ਆਖਾਂਗਾ। ਜਦੋਂ ਚਿੱਠੀ ਆਈ ਸਰਦਾਰ jassa singh ahluwalia, ਔਰ ਹਮੇਸ਼ਾ ਪੰਥ ਦਾ ਨਿਯਮ ਰਿਹਾ ਵੀ ਪੰਜ ਸਿੰਘ ਬਹਿ ਕੇ ਹਮੇਸ਼ਾ ਵਿਚਾਰ ਕਰਦੇ ਸਨ। ਪੰਜ ਸਿੰਘਾਂ ਨੇ, ਮੁਖੀਆਂ ਨੇ ਬਹਿ ਕੇ ਵਿਚਾਰ ਕੀਤੀ ਤੇ ਅਬਦਾਲੀ ਨੂੰ ਫਿਰ ਜਵਾਬ ਲਿਖਿਆ। ਕਹਿੰਦੇ ਜਵਾਰ ਦੇ ਕੇ, ਚਾਵਲ ਦੇ ਕੇ, ਕਣਕ ਦੇ ਕੇ ਆਪਣੀ ਜਾਨ ਬਚਾ ਲੈਣੀ ਬੜਾ ਸਸਤਾ ਸੌਦਾ ਹੈ।
ਪਰ ਸਾਨੂੰ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤੀ ਹੈ, ਸਾਨੂੰ ਕਿਸੇ ਦੀ ਗੁਲਾਮੀ ਮਨਜ਼ੂਰ ਨਹੀਂ ਤੇ ਕਿਸੇ ਦੀ ਦਿੱਤੀ ਹੋਈ ਖੈਰਾਤ ਦੇ ਵਿੱਚ ਸਾਨੂੰ ਪਾਤਸ਼ਾਹੀ ਮਨਜ਼ੂਰ ਨਹੀਂ। ਇਸ ਵਾਸਤੇ ਤੇਰਾ ਸਾਡਾ ਕੋਈ ਮੇਲ ਨਹੀਂ, ਜਿਵੇਂ ਬਰੂਦ ਤੇ ਅੱਗ ਦੀ ਚੰਗਿਆੜੀ ਦਾ ਕੋਈ ਮੇਲ ਨਹੀਂ ਹੁੰਦਾ। ਅਬਦਾਲੀ ਤੇਰਾ ਤੇ ਸਾਡਾ ਮੇਲ ਜ਼ਰੂਰ ਹੋਵੇਗਾ। ਸਰਦਾਰ ਜੱਸਾ ਸਿੰਘ ਕਹਿੰਦੇ ਪਰ ਮੈਦਾਨੇ ਜੰਗ ਵਿੱਚ ਹੋਵੇਗਾ, ਮੈਦਾਨੇ ਜੰਗ ਦੇ ਅੰਦਰ। ਅਜੇ ਵੱਡੇ ਘੱਲੂਘਾਰੇ ਬਾਰੇ ਅਬਦਾਲੀ ਸੋਚਦਾ ਹੀ ਸੀ ਵੀ ਸਿੰਘ ਘੱਟੋ ਘੱਟ 20 ਸਾਲ ਸਿਰ ਨਹੀਂ ਚੁੱਕਦੇ, 20 ਸਾਲ ਤਾਂ ਬੜੀ ਦੂਰ ਦੀ ਗੱਲ ਹੈ। ਫਰਵਰੀ ਵਿੱਚ ਇਹ ਸਾਧ ਸੰਗਤ ਜੀ ਹਮਲਾ ਹੁੰਦਾ ਤੇ ਜਾ ਕੇ ਕਹਿੰਦੇ ਫਿਰ ਉਹਨਾਂ ਨੇ ਨਾਲ ਹੀ ਥੋੜੇ ਮਹੀਨਿਆਂ ਬਾਅਦ, ਕਰੀਬਨ 2 ਕੁ ਮਹੀਨਿਆਂ ਬਾਅਦ ਜਾ ਕੇ ਪਹਿਲਾਂ ਜੰਡਿਆਲਾ ਘੇਰ ਲਿਆ। ਉਸ ਤੋਂ ਬਾਅਦ ਫਿਰ ਸਰਹੰਦ ਜਾ ਵੜੇ। ਸਰਹੰਦ ਵਿੱਚ ਜੈਨ ਖਾਨ ਨੂੰ ਸੋਧਾ ਲਾਇਆ, ਲక్ష్ਮੀ ਨਾਰਾਇਣ ਨੂੰ ਸੋਧਾ ਲਾਇਆ। ਫਿਰ ਜਾ ਕੇ ਲਾਹੌਰ ਦੇ ਵਿੱਚ ਜਾ ਕੇ ਲਾਹੌਰ ਤੇ ਕਬਜ਼ਾ ਕਰ ਲਿਆ। ਫਿਰ ਚਲਦੇ ਚਲਦੇ ਦਿੱਲੀ ਤਾਈਂ ਪਹੁੰਚ ਗਏ। ਤੇ ਜਦੋਂ ਤਖਤ ਤੇ ਬਹਿਣ ਦੀ ਗੱਲ ਹੋਈ ਨਾ, ਤੇ ਸਰਦਾਰ jassa singh ahluwalia ਦਾ ਨਾਮ ਪਹਿਲਾਂ ਆਇਆ, ਪਰ ਉਹ ਕਹਿੰਦੇ ਮੈਂ ਤਖਤ ਤੇ ਨਹੀਂ ਬਹਿਣਾ, ਕਿਉਂਕਿ ਇਹ ਤਖਤ ਗੁਰੂ ਰਾਮਦਾਸ ਮਹਾਰਾਜ ਉਹ ਬੈਠੇ ਨੇ, ਉਹ ਤਖਤਾਂ ਦੇ ਮਾਲਕ ਨੇ ਤੇ ਮੈਂ ਕਿਸੇ ਤਖਤ ਤੇ ਨਹੀਂ ਬਹਿਣਾ। ਉਹ ਤਖਤ ਤੇ ਨਹੀਂ ਬੈਠੇ ਦਿੱਲੀ, ਉੱਥੋਂ ਫਿਰ ਵਾਪਸ ਆ ਗਏ। ਇਸ ਤਰ੍ਹਾਂ ਉਹਨਾਂ ਨੇ ਆਪਣਾ ਸਾਰਾ ਜੀਵਨ ਜਿਹੜਾ, ਕਿਉਂਕਿ ਸਰਦਾਰ jassa singh ahluwalia ਕਰੀਬਨ ਸਾਰਾ ਹੀ ਜੀਵਨ ਉਹਨਾਂ ਦਾ ਜੰਗਾਂ ਯੁੱਧਾਂ ਦੇ ਵਿੱਚ ਬਤੀਤ ਹੋਇਆ। ਪੰਥ ਦੀ ਅਗਵਾਈ ਕੀਤੀ ਉਹਨਾਂ ਨੇ, ਮਹਾਨ ਸੇਵਾ ਪੰਥ ਦੀ ਕੀਤੀ, ਜੀਵਨ ਉਹਨਾਂ ਦਾ ਲੰਮੇਰਾ ਆ। ਮੁੱਢਲਾ ਜੀਵਨ ਜਿਹੜਾ ਆਪ ਜੀ ਨਾਲ ਉਹਦੀ ਸਾਂਝ ਪਾਈ ਹੈ। ਤਾਂ ਸਾਧ ਸੰਗਤ ਜੀ ਜਦੋਂ ਸਰੀਰ ਤਿਆਗਿਆ ਸੀ ਉਹਨਾਂ ਨੇ, ਤੇ ਸ੍ਰੀ ਅੰਮ੍ਰਿਤਸਰ ਸਾਹਿਬ ਉਹ ਚੱਲੇ ਸਨ, ਆਪਣੇ ਫਤਿਹਾਬਾਦ ਜਿਹੜਾ ਨਗਰ ਉੱਥੋਂ ਚੱਲੇ ਸਨ ਦੀਵਾਲੀ ਦਾ ਜਿਹੜਾ ਪਰਬ ਮਨਾਉਣ ਵਾਸਤੇ। ਰਾਹ ਵਿੱਚ ਇੱਕ ਮੰਡਾਲਾ ਨਗਰ ਆਉਂਦਾ, ਉੱਥੇ ਉਹ ਰੁਕੇ। ਕਹਿੰਦੇ ਤਰਬੂਜ ਖਾਧਾ ਉਹਨਾਂ ਨੇ। ਤਰਬੂਜ ਖਾਣ ਤੋਂ ਬਾਅਦ ਘੋੜੇ ਤੇ ਸਵਾਰ ਹੋਏ। ਥੋੜੀ ਦੇਰ ਬਾਅਦ ਦਰਦ ਉੱਠਿਆ ਉਹਨਾਂ ਦੇ ਪੇਟ ਦੇ ਵਿੱਚ ਤੇ ਫਿਰ ਅੰਮ੍ਰਿਤਸਰ ਸਾਹਿਬ ਤੱਕ ਪਹੁੰਚਦਿਆਂ ਨਿਢਾਲ ਹੋ ਗਏ ਤੇ ਉੱਥੇ ਹੀ ਉਹਨਾਂ ਨੇ ਦੀਵਾਲੀ ਤੋਂ ਕਰੀਬਨ 5 ਦਿਨ ਪਹਿਲਾਂ ਹੀ ਆਪਣਾ ਸਰੀਰ ਤਿਆਗ ਦਿੱਤਾ। ਤੇ ਉਹਨਾਂ ਦੀ ਮਨ ਦੀ ਇੱਛਾ ਸੀ ਕਿ ਮੇਰਾ ਜਿਹੜਾ ਦਾਹ ਸੰਸਕਾਰ ਹੈ ਉਹ ਬਾਬਾ ਅਟੱਲ ਰਾਏ ਜੀ ਦੇ ਬੁੰਗੇ ਕੋਲ ਕੀਤਾ ਜਾਏ, ਕਿਉਂਕਿ ਛੇਵੇਂ ਪਾਤਸ਼ਾਹ ਨੇ ਬਚਨ ਕੀਤਾ ਸੀ ਦੁਨੀਆ ਦੀ ਸਭ ਤੋਂ ਮਹਿੰਗੀ ਜਿਹੜੀ ਧਰਤੀ ਜ਼ਮੀਨ ਉਹ ਬਾਬਾ ਅਟੱਲ ਰਾਏ ਜੀ ਦੀ ਹੋਵੇਗੀ, ਜਿੱਥੇ ਲੋਕ ਲੋਚਿਆ ਕਰਨਗੇ। ਇੱਥੇ ਸੰਸਕਾਰ ਕਰਨ ਨੂੰ ਜਗ੍ਹਾ ਨਹੀਂ ਸੀ ਮਿਲਦੀ।
ਮਾਨੋ ਵੀ ਬਾਬਾ ਅਟਲ ਰਾਏ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਥਾਣੇਦਾਰ ਨੇ, ਉਹਨਾਂ ਨੂੰ ਥਾਣੇਦਾਰ ਕਿਹਾ ਗਿਆ ਅੰਮ੍ਰਿਤਸਰ ਸਾਹਿਬ ਦੇ, ਕੋਤਵਾਲ ਜਿਹੜੇ ਹੁੰਦੇ ਨੇ। ਤਾਂ ਉੱਥੇ ਫਿਰ ਸਾਡੇ ਪੰਥ ਦੇ ਜਿਹੜੇ ਮੁਖੀ ਜਰਨੈਲ ਹੋਏ, ਉਹਨਾਂ ਦਾ ਸਥਾਨ ਉੱਥੇ ਬਣਿਆ। ਨਵਾਬ ਕਪੂਰ ਸਿੰਘ ਜੀ ਦਾ ਸਥਾਨ ਵੀ ਉੱਥੇ ਸੀ, ਸਰਦਾਰ jassa singh ahluwalia ਦਾ ਸਥਾਨ ਉੱਥੇ ਸੀ। ਇਹ ਤਾਂ 1923 ਦੇ ਵਿੱਚ ਕਮੇਟੀ ਨੇ ਸੇਵਾ ਦੇ ਨਾਂ ਦੇ ਉੱਤੇ ਜਦੋਂ ਲਹਿਰ ਚੱਲੀ ਤੇ ਉਹਨਾਂ ਨੇ ਇਹ ਸਾਡੇ ਯੋਧਿਆਂ ਦੀਆਂ ਥਾਵਾਂ ਜਿਹੜੀਆਂ ਢਾਹ ਦਿੱਤੀਆਂ। ਹੁਣ ਤਾਂ ਦੋ ਕੀ ਸਥਾਨ ਰਹਿ ਗਏ ਨੇ। ਪਹਿਲਾਂ ਇੱਥੇ ਬਾਬਾ ਅਟਲ ਰਾਏ ਜੀ ਦੇ ਕੋਲ ਹੀ ਮੁਖੀਆਂ ਦੇ ਸੰਸਕਾਰ ਹੋਏ, ਇੱਥੇ ਉਹਨਾਂ ਦੇ ਦਿਉਰੇ ਸਥਾਨ ਬਣੇ ਹੋਏ ਸਨ। ਸੋ ਅੱਜ ਸਰਦਾਰ jassa singh ahluwalia ਸੁਲਤਾਨ ਕੌਮ, ਉਹਨਾਂ ਦਾ ਜਨਮ ਦਿਹਾੜਾ ਹੈ। ਆਪ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ।